ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਬੋਪਾਰਾਏ ਖੁਰਦ ਵਿਖੇ ਆਂਗਣਵਾੜੀ ਸੈਂਟਰ ਦੇ ਨਵੇਂ ਬਣੇ ਕਮਰੇ ਦਾ ਉਦਘਾਟਨ ਬੋਪਾਰਾਏ ਸਪੋਰਟਸ ਐਂਡ ਵੈਲਫੇਅਰ ਸੁਸਾਇਟੀ ਦੇ ਮੈਂਬਰਾਂ ਤੇ ਪਤਵੰਤੇ ਸੱਜਣਾ ਵੱਲੋਂ ਰਿਬਨ ਕੱਟ ਕੇ ਕੀਤਾ ਗਿਆ। ਇਸ ਮੌਕੇ ਜਾਣਕਾਰੀ ਦਿੰਦਿਆਂ ਪ੍ਰੋਫੈਸਰ ਕੁਲਕਰਨ ਸਿੰਘ, ਐਡਵੋਕੇਟ ਅਸ਼ਵਨੀ ਕੁਮਾਰ ਅਤੇ ਕੌਂਸਲਰ ਕੰਚਨ ਬਾਲਾ ਨੇ ਦੱਸਿਆ ਕਿ ਆਂਗਣਵਾੜੀ ਐਂਡ ਸਪੋਰਟਸ ਕਲੱਬ ਵੱਲੋਂ ਪ੍ਰਵਾਸੀ ਭਾਰਤੀਆਂ ਦੇ ਸਹਿਯੋਗ ਨਾਲ 2.5 ਲੱਖ ਰੁਪਏ ਦੀ ਲਾਗਤ ਨਾਲ ਇਸ ਕਮਰੇ ਨੂੰ ਬਣਾਇਆ ਗਿਆ ਹੈ। ਇਸ ਤੋਂ ਇਲਾਵਾ ਸਪੋਰਟਸ ਵਿੱਚ ਮੱਲਾਂ ਮਾਰਨ ਵਾਲੇ ਵਿਦਿਆਰਥੀਆਂ ਨੂੰ ਸਰਟੀਫਿਕੇਟ ਦੇ ਕੇ ਸਨਮਾਨਿਤ ਵੀ ਕੀਤਾ ਗਿਆ। ਉਹਨਾਂ ਦਾਨੀ ਸੱਜਣਾ ਤੇ ਪ੍ਰਵਾਸੀ ਭਾਰਤੀਆਂ ਦਾ ਕੀਤੇ ਇਸ ਉਪਰਾਲੇ ਲਈ ਧੰਨਵਾਦ ਕੀਤਾ। ਇਸ ਦੌਰਾਨ ਗੁਰਪ੍ਰੀਤ ਗੋਪੀ, ਬਲਜਿੰਦਰ ਸਿੰਘ, ਸੰਜੀਵਨ ਦੱਤ ਭਨੋਟ, ਪ੍ਰਿੰਸੀਪਲ ਬਲਵਿੰਦਰ ਕੁਮਾਰ, ਹਰਵਿੰਦਰ ਸਿੰਘ ਵਿੱਕੀ, ਸਰਬਜੀਤ ਸਿੰਘ ਆਦਿ ਹਾਜ਼ਰ ਸਨ। ਪਿੰਡ ਬੋਪਾਰਾਏ ਤੋਂ ਨਵਰੰਗ ਚੈਨਲ ਲਈ ਮਨੀਸ਼ ਕੌਸ਼ਲ ਦੀ ਵਿਸ਼ੇਸ਼ report.
Boparai sports and welfare society ਵੱਲੋਂ ਅੱਜ ਇਹ ਪ੍ਰੋਗਰਾਮ ਆਪਣੇ ਬੋਪਾਰਾਏ ਖੁਰਦ ਸਕੂਲ ਦੇ ਵਿੱਚ, ਸਰਕਾਰੀ ਸਕੂਲ ਦੇ ਵਿੱਚ ਕਰਾਇਆ ਜਾ ਰਿਹਾ ਹੈ। ਇਹਦੇ ਵਿੱਚ ਬੱਚਿਆਂ ਨੂੰ ਹੀ ਸਪੋਰਟਸ ਵੱਲ ਪ੍ਰੇਰਿਤ ਕਰਨਾ ਤੇ ਇੱਕ ਸਾਡੀ ਕਲੱਬ ਵੱਲੋਂ ਜਿਹੜਾ ਕਿ ਪਿੰਡ ਵਾਸੀਆਂ ਦੇ ਸਹਿਯੋਗ ਦੇ ਨਾਲ ਤੇ NRI ਭਰਾਵਾਂ ਦੇ ਸਹਿਯੋਗ ਦੇ ਨਾਲ ਇੱਕ ਆਂਗਨਵਾੜੀ ਦਾ ਇੱਕ ਨਵਾਂ ਜਿਹੜਾ ਕਮਰਾ ਆ, ਉਹ ਬਣਾਇਆ ਗਿਆ ਤੇ ਉਹਦਾ ਅੱਜ ਉਸ ਦਾ ਵੀ ਅਸੀਂ ਉਦਘਾਟਨ ਦੇ ਵਾਸਤੇ ਇਕੱਠੇ ਹੋਏ ਆ। ਤੇ ਬੱਚਿਆਂ ਨੂੰ ਮੇਨ ਮਕਸਦ ਹੈਗਾ ਕਿ ਬੱਚਿਆਂ ਦੀਆਂ ਜਿਹੜੀਆਂ ਜ਼ਰੂਰਤਾਂ ਆ ਤੇ ਬੱਚਿਆਂ ਨੂੰ ਜਿਹੜਾ ਮੋਟੀਵੇਟ ਕਰਨਾ ਖੇਡਾਂ ਪ੍ਰਤੀ, ਕਿਉਂਕਿ ਸਾਡੇ ਇਲਾਕੇ ਦੇ ਵਿੱਚ ਤੇ ਸਾਡੇ ਪਿੰਡ ਦੇ ਵਿੱਚ ਬਹੁਤ ਹੀ ਨਾਮਵਰ ਖਿਡਾਰੀ ਸਰਦਾਰ ਸੋਹਣ ਸਿੰਘ BA ਜੀ, ਜਿਹੜੇ ਕਿ ਪਹਿਲਵਾਨੀ ਦੇ ਖੇਤਰ ਦੇ ਵਿੱਚ ਵੀ, ਹੋਰ ਵੀ ਬਹੁਤ ਜ਼ਿਆਦਾ ਜਿਹੜੇ ਪਹਿਲਵਾਨ ਜਾਂ ਹੋਰ ਸਪੋਰਟਸ ਖੇਤਰ 'ਚ ਅੱਗੇ ਆਏ ਹੈਗੇ ਆ, ਉਹਨਾਂ ਨੂੰ ਮਾਰਗਦਰਸ਼ਕ ਕਰਕੇ ਸਾਰੇ ਪਿੰਡ ਵਾਸੀ ਇਕੱਤਰ ਹੋਏ ਆ ਤਾਂ ਜੋ ਬੱਚਿਆਂ ਨੂੰ ਇੱਕ ਦਿਸ਼ਾ ਨਿਰਦੇਸ਼ ਦਿੱਤੀ ਜਾਵੇ, ਤਾਂ ਜੋ ਬੱਚਿਆਂ ਨੂੰ ਵੀ ਜਾਣੂ ਕਰਾਇਆ ਜਾਵੇ ਕਿ ਹਮੇਸ਼ਾ ਪਿੰਡ ਵਾਸੀ, NRI ਭਰਾ ਤੇ ਸਾਡੀ ਸਪੋਰਟਸ ਸੁਸਾਇਟੀ ਉਹਨਾਂ ਦੇ ਚੰਗੇ ਭਵਿੱਖ ਨੂੰ ਉਜਾਲਾ ਕਰਨ ਦੇ ਵਾਸਤੇ ਹਮੇਸ਼ਾ ਉਹਨਾਂ ਦੇ ਨਾਲ ਹੈਗੀ ਆ।
ਅੱਜ ਅਸੀਂ ਇੱਥੇ ਬੋਪਾਰਾਏ ਸਰਕਾਰੀ ਸਕੂਲ ਦੇ ਵਿੱਚ ਖੜੇ ਹਾਂ ਸਾਰੇ ਜਣੇ, ਤੇ ਇੱਥੇ ਕੁਝ ਸਮਾਂ ਪਹਿਲਾਂ ਸਕੂਲ ਸਟਾਫ ਨੇ ਡਿਮਾਂਡ ਕੀਤੀ ਸੀ ਕਿ ਜਿਹੜਾ ਸਕੂਲ ਦੇ ਆਂਗਣਵਾੜੀ ਦਾ ਕਮਰਾ ਹੈ, ਉਹ ਬਹੁਤ ਹੀ ਖਸਤਾ ਹਾਲਤ ਦੇ ਵਿੱਚ ਹੈ ਤੇ ਜਿਹੜੇ ਪਿੱਛੇ ਬਰਸਾਤਾਂ ਪਈਆਂ ਬਹੁਤ ਜ਼ੋਰ ਦੇ ਨਾਲ ਤੇ ਉਹਦੇ ਨਾਲ ਉਹਦੀ ਛੱਤ ਜਿਹੜੀ ਸੀ ਉਹ ਬਿਲਕੁਲ ਖਰਾਬ ਹੋ ਗਈ ਸੀ ਤੇ ਕਿਸੇ ਵੀ ਵਕਤ ਛੱਤ ਗਿਰ ਸਕਦੀ ਸੀ। ਤੋ ਬੋਪਾਰਾਏ ਵੈਲਫੇਅਰ ਸਪੋਰਟਸ ਸੁਸਾਇਟੀ ਦੇ ਸਾਰੇ ਮੈਂਬਰਾਂ ਨੇ ਇਹ ਸਲਾਹ ਕੀਤੀ ਕਿ ਉਹ ਨਵਾਂ ਕਮਰਾ ਉਸਾਰੀ ਕੀਤੀ ਜਾਵੇ ਆਂਗਣਵਾੜੀ ਦੇ ਲਈ, ਤੇ ਅੱਜ ਉਹ ਕਮਰਾ ਬਣ ਕੇ ਤਿਆਰ ਆ ਤੇ ਅੱਜ ਅਸੀਂ ਸਾਰੇ ਇਕੱਤਰ ਹੋਏ ਆ ਕਿ ਸਕੂਲ ਨੂੰ ਇਹ ਕਮਰਾ ਜਿਹੜਾ ਆ ਇਹ ਸਮਰਪਿਤ ਕੀਤਾ ਜਾਵੇ। ਕਰੀਬ 2.5 ਲੱਖ ਦੀ ਲਾਗਤ ਦੇ ਨਾਲ ਇਹ ਕਮਰਾ ਜਿਹੜਾ ਆ ਇਹਦਾ ਨਵੀਨੀਕਰਨ ਕੀਤਾ ਗਿਆ, ਛੱਤ ਦੁਬਾਰਾ ਲੈਂਟਰ ਪਾਇਆ ਗਿਆ। ਇਹਦੇ ਲਈ ਸਾਨੂੰ NRIs ਪਿੰਡ ਵੱਲੋਂ ਸਾਰਿਆਂ ਦਾ ਹੀ ਬਹੁਤ ਸਹਿਯੋਗ ਰਿਹਾ, ਖਾਸ ਤੌਰ ਤੇ ਸਾਡੇ ਵਾਰਡ ਨੰਬਰ 13 ਦੇ MC ਕੰਚਨ ਜੀ, ਗੁਰਪ੍ਰੀਤ ਹੋਣੀ, ਇਹਨਾਂ ਦੇ ਨਾਲ ਮਿਲ ਕੇ ਜਿਹੜਾ ਆ ਇਹ ਸਕੂਲ ਦੇ ਵਿੱਚ ਆਪਣੀ ਕੋਸ਼ਿਸ਼ ਰਹੇਗੀ ਅੱਗੇ ਵੀ ਕਿ ਜੋ ਵੀ ਕੁਝ ਸਕੂਲ ਨੂੰ ਚਾਹੀਦਾ ਹੋਵੇਗਾ, ਕੋਸ਼ਿਸ਼ ਕਰਾਂਗੇ ਕਿ ਇਹ ਆਪਾਂ ਹੋਰ ਵੀ ਜਿਹੜੀ ਆ ਉਹ ਕਰਦੇ ਰਹੀਏ।
ਪਿੰਡ ਬੋਪਾਰਾਏ ਸਰਕਾਰੀ ਸਕੂਲ ਵਿੱਚ ਸਾਰੇ ਜਾਣੇ ਇਕੱਠੇ ਹੋਏ ਆ ਤੇ ਮੈਂ ਤੇ ਮੇਰੀ ਟੀਮ ਵੈਲਫੇਅਰ ਸੁਸਾਇਟੀ, ਇਹਨਾਂ ਨੇ ਉਪਰਾਲਾ ਕਰਕੇ ਇੱਥੇ ਆਂਗਣਵਾੜੀ ਕਮਰੇ ਦੀ ਜਿਹੜੀ ਖਸਤਾ ਹਾਲਤ ਸੀ, ਉਹਨੂੰ ਅੱਜ ਦੁਬਾਰਾ ਰਿਪੇਅਰ ਕੀਤੀ ਅਤੇ ਉਹਦੇ ਲਈ ਉਹਦਾ ਉਦਘਾਟਨ ਕਰਨ ਲਈ ਅੱਜ ਅਸੀਂ ਇੱਥੇ ਇਕੱਠੇ ਹੋਏ ਹਾਂ। ਅਤੇ ਦੂਸਰੀ ਗੱਲ, ਸਾਡੀ ਸੁਸਾਇਟੀ ਵੱਲੋਂ ਇੱਥੇ ਜਿਹੜੀ ਸਪੋਰਟਸ ਕਰਾਈਆਂ ਗਈਆਂ ਸੀਗੀਆਂ, ਉਹਨਾਂ ਦੇ ਸਰਟੀਫਿਕੇਟ ਵੀ ਅੱਜ ਇੱਥੇ ਡਿਸਟਰੀਬਿਊਟ ਕੀਤੇ ਗਏ ਅਤੇ ਇਹਦੇ ਨਾਲ ਬੱਚਿਆਂ ਦਾ ਜਿਹੜਾ ਕਿ ਹੋਰ ਵੀ ਉਤਸ਼ਾਹ ਵਧਿਆ। ਅਤੇ ਅੰਤ ਵਿੱਚ ਮੈਂ ਇਹੀ ਕਹਿੰਦੀ ਹਾਂ ਕਿ ਮੇਰੀ ਅਤੇ ਮੇਰੀ ਟੀਮ ਵੱਲੋਂ ਇਸ ਸਕੂਲ ਦਾ ਬਹੁਤ ਬਹੁਤ ਸ਼ੁਕਰੀਆ, ਜਿਨ੍ਹਾਂ ਨੇ ਸਾਨੂੰ ਇਸ ਸਕੂਲ ਵਿੱਚ ਬੱਚਿਆਂ ਨੂੰ ਇਨਾਮ ਵੰਡਣ ਲਈ ਸੱਦਿਆ। ਧੰਨਵਾਦ।